ਸਾਡੀ ਇੱਕ ਮਿੰਟ, ਦਿਨੇ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ ਹੁੰਦੀ।
ਰਾਤ ਨੂੰ ਕਹਿੰਦੇ।
ਇਹ ਇਹਨਾਂ ਦਾ ਨਹੀਂ ਬੇੜਾ ਕਰਕੇ ਇਸ ਕਰਕੇ ਆ ਵੀ ਇਹਨਾਂ ਨੂੰ ਕਹੋ ਵੀ ਰਾਤੀ ਸਾਰੇ ਚਲੇ ਜਾਂਦੇ ਆ, ਪੁਲਿਸ ਅਫਸਰ ਚਲੇ ਜਾਂਦੇ ਆ। ਮੈਂ ਤਾਂ ਸੋਚ ਕੇ ਹੈਰਾਨ ਆ ਕਿ ਤੁਹਾਡੀ ਇੱਥੇ ਬੰਦੇ ਕੋਈ ਨਾ ਕੋਈ ਰਹਿੰਦੇ ਹੀ ਹੋਣਗੇ ਰਾਤ ਨੂੰ। ਇੱਥੇ ਵੀ ਰਹਿੰਦੇ ਆ, ਸਾਡੇ ਥਾਣੇ ਦੇ ਮੁਲਾਜ਼ਮ ਇੱਥੇ ਰਹਿੰਦੇ ਇਹਨਾਂ ਨੂੰ ਪੁੱਛ ਕੇ
ਜੀਵਨ ਦੀ ਵੀ ਇੱਥੇ ਰਾਤ ਸਟੇ ਆ, ਜਿਹੜਾ ਟਿਊਬਵੈਲ ਚਲਾਉਂਦਾ ਵਾ ਉਹ ਇੱਥੇ ਸਟੇ ਕਰਦਾ ਵਾ।
ਜੀਵਨ ਦਾ ਰਾਤ ਤੇ ਸਟੇਟ ਟਿਊਬਵੈੱਲ ਚਲਾਉਂਦਾ ਵਾ। ਇਹ ਜਦੋਂ ਆਈ ਨਾ ਸਵੇਰੇ ਤੜਕੇ 3 ਸਾਢੇ ਬੋਲੇ ਸੋਹਣਿਆ। ਐਕਸੀਅਨ ਸਾਹਿਬ, ਪਹਿਲਾ ਤੇ ਲਾਸਟ ਮੰਗ ਪੱਤਰ ਜੇ, ਨਾ ਹੀ ਦੁਬਾਰਾ ਕੋਈ ਦੇਣ ਆਉਣਾ ਜੇ।
ਕਰਾਂਗੇ ਜੀ, ਕਰਾਂਗੇ ਇਹਦਾ।
ਠੀਕ ਹੈ ਭਰਾ ਜੇ ਸਾਡੇ।
ਤੁਹਾਡੇ ਵਾਸਤੇ ਕਰਾਂਗੇ ਸਾਰਾ ਭਾਜੀ।
ਤੁਹਾਡੇ ਤੇ ਬੜੀ ਉਮੀਦ, ਤੁਹਾਡੇ ਤੇ ਬੜੀ ਉਮੀਦ ਹੈ ਸਾਨੂੰ ਇਸ ਆਬਾਦੀ ਵਾਲੇ ਸਾਰਿਆਂ ਨੂੰ। ਕੱਲ੍ਹ ਨੂੰ ਰੋਡਾਂ ਜਾਮ।
ਭਾਜੀ ਮਨਦੀਪ ਸਿੰਘ ਹੈ ਜੀ, ਮੈਂ ਵਾਰਡ ਨੰਬਰ 34 ਤੋਂ ਜੀ, ਦਲੀਪ ਐਵਨਿਊ ਦੇ ਰਹਿਣ ਵਾਲਾ ਜੀ ਮੈਂ। ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਜਿਹੜੀ ਫੈਕਟਰੀ ਆ ਅਮਰ ਕਲਰ, ਇਹ ਇੰਨਾ ਕੁ ਜ਼ਿਆਦਾ ਰਾਤ ਨੂੰ ਗੰਦਾ ਗੈਸ ਛੱਡਦੀ ਆ। ਇਹਨੂੰ ਭਾਜੀ ਪਤਾ ਨਹੀਂ ਕਿਹੜੀ ਸਿਆਸੀ ਸ਼ਾਹ ਜਾਂ ਕੋਈ ਪ੍ਰਸ਼ਾਸਨ ਇਹਨੂੰ ਕੌਣ ਇਹਨੂੰ ਸ਼ਹਿ ਦਿੰਦਾ ਜੇ, ਇਹ ਲੋਕਾਂ ਦਾ ਜੀਣਾ ਹਰਾਮ ਕਰਨ ਦਿਆ। ਇਸ ਟਾਈਮ ਇੰਨੀ ਗੰਦੀ ਗੈਸ ਆ ਜੀ, ਇਸ ਟਾਈਮ ਮੇਰੇ ਪੈਰ ਦੇ ਵੀ ਥੱਲੇ ਤਲੀਆਂ ਪੀਲੀਆਂ ਹੋਣੀਆਂ ਜੇ ਹਿਸਾਬ ਲਾ ਲਓ, ਕਿ ਆਪਣੇ ਘਰ ਦੇ ਵਿੱਚ ਨੰਗੇ ਪੈਰੀ ਨਹੀਂ ਤੁਰ ਸਕਦੇ। ਅਤੇ ਸਾਡੀ ਗੱਡੀਆਂ ਦਾ ਇੰਨਾ ਬੁਰਾ ਹਾਲ ਕਰਦਾ, ਇਲਾਕੇ ਦੇ ਲੋਕਾਂ ਦਾ ਜੀਣਾ ਹਰਾਮ ਕੀਤਾ ਇਹ ਲੋਕਾਂ ਇਸ ਬੰਦੇ ਨੇ। ਅਤੇ 500 ਮੀਟਰ ਦੇ ਆ ਦਫ਼ਤਰ ਹੈ ਜੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ, ਨਾ ਇਹਨਾਂ ਵੱਲੋਂ ਕੋਈ ਕਾਰਵਾਈ ਹੁੰਦੀ ਹੈ। ਕੀ ਗੱਲ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਕਿ ਜੇ ਸਾਨੂੰ ਸਾਡੇ ਘਰ ਨਜ਼ਰ ਆਉਂਦਾ ਤਾਂ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ? ਤੇ ਕੀ ਹਾਲਾਤ ਬਣਨ ਦੇ ਇਲਾਕੇ 'ਚ? ਛੋਟੇ ਛੋਟੇ ਬੱਚੇ ਨੇ ਸਾਡੇ, ਅਸੀਂ ਬੱਚਿਆਂ ਨੂੰ ਜਦੋਂ ਗੈਸ ਚੱਲਦੀ ਅਸੀਂ ਬੱਚਿਆਂ ਨੂੰ ਅੰਦਰ ਵਾੜ ਲੈਂਦੇ ਹਾਂ ਜੀ। ਇੰਨਾ ਹਾਲਾਤ ਹੈ, ਸਾਡਾ ਬੁਰਾ ਹਾਲ ਹੈ। ਸਾਨੂੰ ਇਹੋ ਸਰਕਾਰ ਦੇ ਅੱਗੇ ਮੰਗ ਰੱਖਦੇ ਹਾਂ ਕਿ ਇਸ ਬੰਦੇ 'ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਸੁੱਖ ਦਾ ਸਾਹ ਮਿਲੇ ਕਿ ਠੀਕ ਹੈ, ਸਾਨੂੰ ਪਤਾ ਲੱਗੇ ਕਿ ਮਾਨ ਸਾਹਿਬ ਨੇ, ਮਾਨ ਸਰਕਾਰ ਨੇ ਸਾਡੇ 'ਤੇ ਕੋਈ ਅਹਿਸਾਨ ਵਾਲਾ ਕੰਮ ਤੇ ਚਲੋ ਨਹੀਂ ਕੋਈ ਕਰ ਸਕਦਾ, ਕਹਿ ਸਕਦੇ ਕੀਤਾ, ਪਰ ਚਲੋ ਇੱਕ ਚੰਗਾ ਕੰਮ ਹੋ ਜਾਊਗਾ ਇਲਾਕੇ ਲਈ। ਲੋਕੀ ਵੀ ਕਹਿਣਗੇ ਕਿ ਨਹੀਂ ਠੀਕ ਹੈ ਜੀ, ਕੰਮ ਹੋਇਆ ਵਧੀਆ।
ਕੀ ਸੋਚ ਕੇ ਕੀ ਵੋਟਾਂ ਪਾਈਆਂ?
ਬਦਲਾਅ ਨੂੰ ਪਾਈਆਂ ਜੀ, ਬਿਲਕੁਲ ਕੰਮ ਹੋਏ ਵੀ ਆ ਜੀ ਜਿਹੜੇ ਕੀਤੇ ਆ। ਚਲੋ ਅਸੀਂ ਮਾੜਾ ਕਿਉਂ ਕਹਿਣਾ, ਪਰ ਜਿੱਥੇ ਕੰਮ ਨਹੀਂ ਹੋ ਰਿਹਾ ਉੱਥੇ ਲੋਕ ਅੱਜ ਦੁਖੀ ਹੋ ਕੇ ਇੱਥੇ ਆਏ ਆ ਜੀ, ਦੁਖੀ ਹੋ ਕੇ ਆ ਕੇ ਬੋਲਣ ਦੇ ਆ ਕਿ ਸਾਨੂੰ ਬਚਾਓ, ਕਿਉਂਕਿ ਸਰਕਾਰਾਂ ਹੀ ਬਚਾ ਸਕਦੀਆਂ, ਸਰਕਾਰਾਂ ਹੀ ਸਾਨੂੰ ਬਚਾ ਸਕਦੀਆਂ ਵਾ। ਉੱਦਾਂ ਜੇ ਅਸੀਂ ਇਕੱਠੇ ਹੋਵਾਂਗੇ ਫਿਰ ਸਾਡਾ ਨੈਕਸਟ ਸਟੈਪ ਜੋ ਹੋਊਗਾ, ਸਾਡੇ ਭਰਾ ਇਕੱਠੇ ਹੋ ਕੇ ਅਸੀਂ ਖਲੋਵਾਂਗੇ ਜੀ, ਜੋ ਰੋਡ ਜਾਮ ਕਰਨਾ ਪਿਆ ਕਰਾਂਗੇ, ਨਹੀਂ ਤੇਰੀ ਫੈਕਟਰੀ ਦੇ ਬਾਹਰ ਧਰਨਾ ਲਾਵਾਂਗੇ।
ਅੱਜ ਕੀ ਕੀਤਾ ਤੁਸੀਂ?
ਅੱਜ ਅਸੀਂ ਸਾਰੇ ਮੁਹੱਲੇ ਵੱਲੋਂ ਇਕੱਠੇ ਹੋ ਕੇ ਜੀ ਇੱਕ ਮੰਗ ਪੱਤਰ ਦਿੱਤਾ ਗਿਆ ਜੀ। ਐਕਸੀਅਨ ਸਾਹਿਬ ਕਹਿੰਦੇ ਆ ਫੀਲਡ ਦੇ ਸੀਗੇ, ਜਿਹੜੇ ਦੂਜੇ ਐਕਸੀਅਨ ਸਾਹਿਬ ਆ ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਦਿੱਤਾ ਜੀ।
ਤੇ ਹੁਣ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲੇ ਜੀ, ਬਿਲਕੁਲ ਇਹ ਫੈਕਟਰੀ 'ਤੇ ਕਾਰਵਾਈ ਹੋਵੇ, ਬੰਦ ਕੀਤੀ ਜਾਵੇ।